ਰਿਸ਼ਤੇ ਨਾ ਉਦੋਂ ਹੀ ਨਿਭਦੇ ਆ ਜਦੋਂ ਦੋਹਾਂ ਵਿੱਚ ਇੱਜ਼ਤ ਹੋਵੇ ਤੇ ਮਾਨ ਸਨਮਾਨ ਹੋਵੇ। ਆਪਾਂ ਦੇਖਿਆ ਕਿ ਬਹੁਤ ਘਰਾਂ ਵਿੱਚ ਪਤੀ ਪਤਨੀ ਦਾ ਰਿਸ਼ਤਾ ਕੁਝ ਵਧੀਆ ਨਹੀਂ ਹੁੰਦਾ। ਉਹਦਾ ਕਾਰਨ ਕੀ ਆ ਕਿ ਮੰਨਿਆ ਉਹਨਾਂ ਵਿੱਚ ਪਿਆਰ ਘੱਟ ਹੋ ਸਕਦਾ, ਪਰ ਜੇ ਉਹ ਦੋਵੇਂ ਇੱਕ ਦੂਜੇ ਦੀ ਇੱਜ਼ਤ ਵੀ ਨਹੀਂ ਨਾ ਕਰ ਰਹੇ, ਤੇ ਫਿਰ ਉਹ ਰਿਸ਼ਤਾ ਸਿਰਫ ਇੱਕ ਨਾਂ ਦਾ ਰਿਸ਼ਤਾ, ਉਹ ਦੁਨੀਆ ਵਾਸਤੇ ਆਪਣੇ ਰਿਸ਼ਤੇ ਨੂੰ ਨਿਭਾ ਰਹੇ ਆ। ਪਰ ਜੇ ਦੋਵੇਂ ਇੱਕ ਦੂਜੇ ਦੀ ਇੱਜ਼ਤ ਕਰਨ, ਸਨਮਾਨ ਕਰਨ, ਤਾਂ ਹੋ ਸਕਦਾ ਕਿ ਉਸ ਰਿਸ਼ਤੇ ਵਿੱਚ ਕਿਤੇ ਨਾ ਕਿਤੇ ਪਿਆਰ ਵੀ ਆ ਜਾਵੇ। ਕਈ ਵਾਰੀ ਨਾ ਕੋਈ ਦੋਵਾਂ ਵਿੱਚੋਂ ਇੱਕ ਕਿਸੇ ਗਲਤ ਰਸਤੇ ਤੇ ਚੱਲ ਪੈਂਦਾ, ਬਟ ਜੇ ਪਤੀ ਜਾਂ ਪਤਨੀ ਦੋਵੇਂ ਇਹ ਸਮਝਣ ਕਿ ਇਹ ਤੇ ਗਲਤ ਰਸਤੇ ਤੇ ਆ ਤੇ ਮੇਰਾ ਤੇ ਕੁਝ ਲੱਗਦਾ ਹੀ ਨਹੀਂ ਜਾਂ ਮੇਰੀ ਕੁਝ ਲੱਗਦੀ ਨਹੀਂ, ਤਾਂ ਉਹ ਰਿਸ਼ਤੇ ਆਪਾਂ ਖਰਾਬ ਕਰ ਲੈਂਦੇ ਆ ਤੇ ਖਤਮ ਕਰ ਲੈਂਦੇ ਆ। ਤੇ ਉੱਥੇ ਆਪਾਂ ਉਹਨਾਂ ਰਿਸ਼ਤਿਆਂ ਨੂੰ ਪਿਆਰ ਦੇ ਨਾਲ ਤੇ ਸਨਮਾਨ ਦੇ ਨਾਲ ਨਿਭਾਵਾਂਗੇ ਨਾ, ਤਾਂ ਉਹ ਰਿਸ਼ਤੇ ਸਹੀ ਰਸਤੇ ਤੇ ਵੀ ਆਉਣਗੇ ਤੇ ਆਪਣਾ ਲੰਮੇ ਸਮੇਂ ਤੱਕ ਆਪਣਾ ਸਾਥ ਵੀ ਨਿਭਾਉਣਗੇ। ਪਰ ਜੇ ਉਹ ਰਿਸ਼ਤੇ 'ਚ ਆਪਾਂ ਨਫ਼ਰਤ ਪੈਦਾ ਕਰ ਲਈ ਨਾ, ਫਿਰ ਉਹ ਰਿਸ਼ਤੇ ਇੱਕ ਨਾ ਇੱਕ ਦਿਨ ਤਾਂ ਖਤਮ ਹੀ ਹੋਣਗੇ।